ਸਰਕਾਰ ਦੇ ਹੁਕਮਾਂ ਦੇ ਅਧੀਨ ਜਿਹੜਾ ਅਸੀਂ ਨਸ਼ਿਆਂ ਵਿਰੁੱਧ ਯੁੱਧ ਚਲਾਇਆ ਜਾ ਰਿਹਾ ਹੈ, ਉਸ ਦੇ ਵਿੱਚ ਵੱਖ-ਵੱਖ ਉਪਰਾਲੇ ਕੀਤੇ ਜਾ ਰਹੇ ਹਨ। ਇਸ ਦੇ ਵਿੱਚ ਅਸੀਂ ਅੱਜ ਜ਼ਿਲ੍ਹਾ ਹੁਸ਼ਿਆਰਪੁਰ 'ਚ ਪਹਿਲਾਂ ਸੰਪਰਕ ਮੀਟਿੰਗ ਕੀਤੀ, ਜਿਸ ਦੇ ਵਿੱਚ ਸਾਰੇ ਪਤਵੰਤੇ ਸੱਜਣਾਂ ਨਾਲ, ਸਰਪੰਚ, ਪੰਚ, ਕਾਉਂਸਲਰਸ, ਉਹਨਾਂ ਦੇ ਨਾਲ ਵਿਚਾਰ ਵਟਾਂਦਰਾ ਕੀਤਾ, ਅਵੇਅਰਨੈਸ ਕੈਂਪੇਨ ਚਲਾਈ ਤੇ ਉਸੇ ਦੀ ਲੜੀ ਦੇ ਵਿੱਚ ਹੀ ਇਹ ਇੱਕ ਇੰਟਰਸਟੇਟ ਨਾਕਾਬੰਦੀ ਕੀਤੀ ਗਈ ਹੈ ਤੇ ਸਾਰੇ ਪੰਜਾਬ ਦੇ ਵਿੱਚ ਇੱਕ ਕੋਆਰਡੀਨੇਟਡ ਐਫਰਟ ਦੇ ਵਿੱਚ ਅਸੀਂ ਇੰਟਰਸਟੇਟ ਨਾਕੇ ਲਗਾਉਂਦੇ ਹਾਂ ਤੇ ਹੁਸ਼ਿਆਰਪੁਰ ਦੇ ਵਿੱਚ ਵੀ ਕਿੰਨੇ ਗਿਆਰਾਂ ਥਾਵਾਂ ਦੇ ਉੱਤੇ ਇੰਟਰਸਟੇਟ ਨਾਕੇ ਲਗਾਏ ਗਏ ਨੇ। ਤੇ ਮੰਗੋਵਾਲ ਥਾਂ ਇੱਥੇ ਜਿਹੜਾ ਨਾਕਾ ਲੱਗਿਆ ਹੈ, ਇੱਥੇ ਜਿਹੜੀਆਂ ਹੁਸ਼ਿਆਰਪੁਰ ਅਹ, ਆਪਣਾ ਹਿਮਾਚਲ ਪ੍ਰਦੇਸ਼ ਤੋਂ ਆਉਣ ਵਾਲੀਆਂ ਗੱਡੀਆਂ ਜਾਂ ਜਾਣ ਵਾਲੀਆਂ ਗੱਡੀਆਂ, ਉਹਨਾਂ ਦੀ ਚੈਕਿੰਗ ਕੀਤੀ ਜਾਂਦੀ ਹੈ। ਤਾਂ ਹੁਣ ਤੱਕ ਇਹਨਾਂ ਨੇ ਸੌ ਸਵਾ ਸੌ ਤੋਂ ਵੱਧ ਗੱਡੀਆਂ ਦੀ ਚੈਕਿੰਗ ਕੀਤੀ ਹੈ ਔਰ ਉਹਨਾਂ ਦੇ ਕੁਝ ਚਲਾਨ ਵਗੈਰਾ ਵੀ ਕੀਤੇ ਨੇ। ਇਹਦੇ ਚ ਮੇਨ ਮਕਸਦ ਇਹ ਹੈ ਵੀ ਜਿਹੜਾ ਕ੍ਰਿਮੀਨਲ ਐਲੀਮੈਂਟ ਹੈ ਜਾਂ ਮਾੜੇ ਕੰਮ ਮਾੜੇ ਕੰਮ ਕਰਦਾ ਹੈ, ਇੱਕ ਤਾਂ ਉਸ ਦੇ ਮਨ ਦੇ ਵਿੱਚ ਡਰ ਹੋਵੇ, ਕਿਉਂਕਿ ਇਸ ਦੀ ਅਸੀਂ ਸਰਪ੍ਰਾਈਜ਼ ਲੈਵਲ ਦੇ ਉੱਤੇ ਇਹ ਨਾਕੇ ਰੱਖਦੇ ਹਾਂ, ਹਰ ਵੇਲੇ ਰੋਜ਼ ਨਹੀਂ ਰੱਖਦੇ, ਪਰ ਉਸ ਦੇ ਨਾਲ ਉਹਦੇ ਵਿੱਚ ਵੀ ਕਦੋਂ ਵੀ ਫੜਿਆ ਜਾ ਸਕਦਾ ਹੈ। ਸੋ ਉਹਦੇ ਸਿਸਟਮ ਨੂੰ ਡਿਸਰਪਟ ਕਰਨਾ ਜਿਹੜਾ ਹੈ, ਉਹ ਸਾਡਾ ਮੇਨ ਕੰਮ ਹੁੰਦਾ ਹੈ ਔਰ ਇਹਦੇ ਤੇ ਅਕਸਰ ਸਾਨੂੰ ਇਸੇ ਨਾਲ ਰਿਕਵਰੀ ਵੀ ਹੋ ਜਾਂਦੀ ਹੈ, ਚਾਂਸ ਰਿਕਵਰੀ ਵੀ ਹੋ ਜਾਂਦੀ ਹੈ। ਪਰ ਮੇਨ ਇਹ ਹੁੰਦਾ ਵੀ ਕ੍ਰਿਮੀਨਲਸ ਦੀ ਐਕਟੀਵਿਟੀ ਜਿਹੜੀਆਂ ਨੇ, ਉਹ ਡਿਸਰਪਟ ਹੁੰਦੀਆਂ ਨੇ ਔਰ ਉਹਦੇ ਨਾਲ ਸਾਨੂੰ ਜਿਹੜੀ ਨਸ਼ੇ ਦੀ ਸਪਲਾਈ ਰੋਕਣ ਵਾਸਤੇ ਉਹਦੇ ਵਿੱਚ ਵੀ ਬਹੁਤ ਸਹਿਯੋਗ ਮਿਲਦਾ ਹੈ। ਮੈਂ ਜਿੱਦਾਂ ਪਹਿਲਾਂ ਵੀ ਇਹ ਕਿਹਾ ਵੀ ਸਾਰੇ ਲੋਕਾਂ ਨੂੰ ਇਹ ਅਪੀਲ ਕੀਤੀ ਹੈ ਵੀ ਉਹਨਾਂ ਕੋਲ ਜੋ ਵੀ ਇਨਫੋਰਮੇਸ਼ਨ ਹੁੰਦੀ ਹੈ ਔਰ ਜਿਸ ਵੀ ਲੈਵਲ ਤੇ ਉਹ ਯੋਗਦਾਨ ਕਰ ਸਕਦੇ ਨੇ, ਉਹ ਸਾਰੇ ਰਲ ਕੇ ਹੀ ਇਸ ਮੁਹਿੰਮ ਦੇ ਵਿੱਚ ਆਪਣਾ ਸਹਿਯੋਗ ਦਿਓ, ਤਾਂ ਕਿ ਆਪਾਂ ਸਾਰੇ ਹੀ ਆਪਣੇ ਆਪਣੀ ਆਉਣ ਵਾਲੀ ਪੀੜ੍ਹੀ ਨੂੰ ਆਪਣੇ ਇਸ ਬਿਮਾਰੀ ਤੋਂ ਦੂਰ ਕਰ ਸਕੀਏ।
ਸਰ ਸਰ ਜਿਹੜਾ ਪੰਜਾਬ ਹਿਮਾਚਲ ਦਾ ਸਮੱਸਿਆ ਹੋਈ ਹੈ, ਖਾਸ ਕਰਕੇ ਜਿਹੜੀ ਹੁਸ਼ਿਆਰਪੁਰ ਦੇ ਵਿੱਚ ਹੈ ਬੱਸਾਂ ਨੂੰ ਲੈ ਕੇ, ਤੇ ਖਾਲਿਸਤਾਨ ਦੇ ਜਾਂ ਹੋਰ ਪੋਸਟਰ ਲਗਾਏ ਜਾ ਰਹੇ ਆ, ਮਤਲਬ?
ਦੇਖੋ, ਇਹ ਜਿਹੜੇ ਅਹ, ਗਾਹੇ ਬਗਾਹੇ ਇਦਾਂ ਦੇ ਕੁਝ ਮਾੜੇ ਅਨਸਰ ਹੁੰਦੇ ਨੇ, ਉਹ ਕੋਈ ਨਾ ਕੋਈ ਪ੍ਰੋਬਲਮ ਕ੍ਰੀਏਟ ਕਰ ਦਿੰਦੇ ਨੇ। ਜਿਹੜੀ ਸਮਾਜ ਦਾ ਭਾਈਚਾਰਾ ਹੈ, ਉਸ ਦੇ ਵਿੱਚ ਸਾਰੇ ਜਿਹੜੇ ਸਿਸਟਮਸ ਵਰਕ ਕਰਦੇ ਨੇ, ਸਾਰੇ ਲੋਕੀ ਰਲ ਮਿਲ ਕੇ ਰਹਿੰਦੇ ਨੇ। ਤਾਂ ਮੇਰੀ ਸਾਰਿਆਂ ਨੂੰ ਇਹੀ ਅਪੀਲ ਹੈ ਵੀ ਸਾਨੂੰ ਕਿਸੇ ਨੂੰ ਇਹੋ ਜਿਹੀ ਸਿਸਟਮ ਨੂੰ ਨਾ ਡਿਸਰਪਟ ਨਹੀਂ ਕਰਨਾ ਚਾਹੀਦਾ ਔਰ ਕਦੀ ਜਿਹੜਾ ਵੀ ਸ਼ਰਾਰਤੀ ਅਨਸਰ ਹੈ, ਦੇਖੋ, ਕਾਨੂੰਨ ਮੁਤਾਬਕ ਉਹਦੇ ਅਨੁ- ਉਹਦੇ ਤੇ ਕਾਰਵਾਈ ਹੁੰਦੀ ਹੈ, ਭਾਵੇਂ ਹਿਮਾਚਲ ਹੋਵੇ ਜਾਂ ਪੰਜਾਬ ਹੋਵੇ। ਅਗਰ ਕੋਈ ਗਲਤ ਕੰਮ ਕਰਦਾ ਜਿਹੜਾ ਕਾਨੂੰਨ ਮੁਤਾਬਕ ਸਹੀ ਨਹੀਂ ਹੈ, ਤਾਂ ਪੁਲਿਸ ਦਾ ਰੋਲ ਹੈ ਉਸ ਦੇ ਖਿਲਾਫ ਕਾਰਵਾਈ ਕਰਨਾ। ਬਾਕੀ ਜਿਹੜਾ ਹੈ, ਸਾਰਿਆਂ ਨੂੰ ਰਲ ਮਿਲ ਕੇ ਰਹਿਣਾ ਚਾਹੀਦਾ ਹੈ। ਇਹ ਸਾਰਿਆਂ ਦਾ ਭਾਈਚਾਰਾ ਹੁੰਦਾ ਹੈ ਤੇ ਆਪਾਂ ਨੂੰ ਇਹੋ ਜਿਹੀ ਐਕਟੀਵਿਟੀਜ਼ ਨਹੀਂ ਕਰਨੀਆਂ ਚਾਹੀਦੀਆਂ ਵੀ ਜਿਹਦੇ ਨਾਲ ਆਪਾਂ ਨੂੰ ਆਪਣੇ ਭਾਈਚਾਰੇ ਨੂੰ ਵੀ ਨੁਕਸਾਨ ਪਹੁੰਚੇ ਔਰ ਮਾਹੌਲ ਵੀ ਖਰਾਬ ਹੋਵੇ ਔਰ ਆਪਣੇ ਬਿਜ਼ਨਸ, ਵਪਾਰ, ਹੋਰ ਸਾਰੀਆਂ ਚੀਜ਼ਾਂ ਨੂੰ ਵੀ। ਤਾਂ ਸਾਰਿਆਂ ਨੂੰ ਰਲ ਮਿਲ ਕੇ ਰਹਿਣਾ ਚਾਹੀਦਾ, ਮੈਂ ਤਾਂ ਇਹੀ ਅਪੀਲ ਕਰਾਂਗਾ। ਬਾਕੀ ਜਿਹੜਾ ਕ੍ਰਾਈਮ ਦੀ ਕੋਈ ਇਸ਼ੂ ਹੁੰਦੀ ਹੈ, ਉਸ ਦੇ ਵਿੱਚ ਪੁਲਿਸ ਆਪਣਾ ਫਿਰ ਕਾਨੂੰਨ ਮੁਤਾਬਕ ਕੰਮ
ਯੁੱਧ ਨਸ਼ਿਆਂ ਦੇ ਚੱਲ ਰਹੇ ਹੈ ਸਰ, ਪੰਜਾਬ ਸਰਕਾਰ ਵੱਲੋਂ ਨਸ਼ਿਆਂ ਦੇ ਖਿਲਾਫ ਚੱਲ ਰਹੇ, ਕੋਈ ਇਹ ਤੋਂ ਵੱਡੀ ਸਫਲਤਾ ਮਿਲੀ ਹੈ ਹੁਣ ਤੱਕ?
ਇਸ ਦੇ ਵਿੱਚ ਵੱਖ-ਵੱਖ ਥਾਵਾਂ ਤੇ ਬਹੁਤ ਤੁਹਾਨੂੰ ਰੋਜ਼ ਡਿਟੇਲਸ ਦਿੰਦੇ ਨੇ। ਤਾਂ ਜਿਸ ਤਰ੍ਹਾਂ ਅਹ, ਇੱਥੇ ਹੁਸ਼ਿਆਰਪੁਰ ਦਾ ਐਸਐਸਪੀ ਸਾਹਿਬ ਤੁਹਾਨੂੰ ਡਾਟਾ ਦੇ ਦੇਣਗੇ ਵੀ ਹੁਣ ਤੱਕ ਇਹਨਾਂ ਨੇ ਕਾਫੀ ਕੇਸ ਰਜਿਸਟਰ ਕੀਤੇ ਨੇ, ਡਰੱਗ ਐਡਿਕਟਸ, ਜੋ ਡਰੱਗ ਪੈਡਲਰਸ ਹੋਰ, ਉਹਨਾਂ ਨੂੰ ਅਰੈਸਟ ਕੀਤਾ ਹੈ, ਜੇਲ੍ਹ ਭੇਜਿਆ ਹੈ। ਈਵਨ ਜਿਹੜੀ ਅਹ, ਅਹ, ਵੱਡੇ ਕ੍ਰਿਮੀਨਲਸ ਨੇ, ਉਹਨਾਂ ਦੀ ਪ੍ਰਾਪਰਟੀਆਂ ਵੀ ਫੋਰਫੀਟ ਕੀਤੀਆਂ ਗਈਆਂ ਨੇ। ਪੂਰੀ ਕਾਨੂੰਨੀ ਕਾਰਵਾਈ ਕਰਨ ਤੋਂ ਬਾਅਦ ਤਕਰੀਬਨ ਪੱਚੀ ਕਰੋੜ ਤੋਂ ਵੱਧ ਇਹਨਾਂ ਦੀ ਜਿਹੜੀ ਪ੍ਰਾਪਰਟੀ ਆ, ਹੁਣ ਤੱਕ ਹੁਸ਼ਿਆਰਪੁਰ ਦੇ ਵਿੱਚ ਫੋਰਫੀਟ ਕੀਤੀ ਜਾ ਚੁੱਕੀ ਹੈ। ਸੋ ਇਸੇ ਤਰ੍ਹਾਂ ਹੀ ਇਹ ਸਾਰਿਆਂ ਦੇ ਸਹਿਯੋਗ ਨਾਲ ਔਰ ਇਹਦੇ ਚ ਨਾਲ ਹੀ ਲੋਕਾਂ ਨੂੰ ਐਜੂਕੇਟ ਕਰਨ ਲਈ, ਅਵੇਅਰਨੈਸ ਲਈ ਵੱਖਰੀਆਂ ਵੱਖਰੀਆਂ ਕੈਂਪੇਨ ਵੀ ਚਲਾਈਆਂ ਜਾ ਰਹੀਆਂ ਨੇ। ਜਿਹੜੀ ਟ੍ਰੀਟਮੈਂਟ ਵਾਸਤੇ ਜਿਸ ਤਰ੍ਹਾਂ ਹੈਲਥ ਡਿਪਾਰਟਮੈਂਟ ਦੇ ਥਰੂ ਉਹਨਾਂ ਨੂੰ ਰੀਹੈਬਿਲਿਟੇਟ ਕਰਨਾ, ਡੀਟੌਕਸੀਫਾਈ ਕਰਕੇ ਡੀ ਐਡਿਕਸ਼ਨ ਤੋਂ ਬਾਅਦ ਫਿਰ ਅੱਗੇ ਰੀਹੈਬਿਲਿਟੇਸ਼ਨ। ਸੋ ਇੱਕ ਕੋਆਰਡੀਨੇਟਡ ਐਫਰਟ ਦਾ ਜਿਹੜਾ ਕੰਮ ਹੈ, ਉਹ ਸਾਰਿਆਂ ਵੱਲੋਂ ਕੀਤਾ ਜਾ ਰਿਹਾ ਹੈ।